ਯੋ ਜੋ ਤੇਰਾ ਹੁਕਮ ਤੇ ਵੇ ਤਿਰ ਹੋਵਣਾ ਤੇ ਵੇ ਤਿਰ ਹੋਵਣਾ ਯੋ ਜੋ ਤੇਰਾ ਹੁਕਮ ਤੇ ਵੇ ਤਿਰ ਹੋਵਣਾ ਤੇ ਵੇ ਤਿਰ ਹੋਵਣਾ ਯੋ ਜੋ ਤੇਰਾ ਹੁਕਮ ਤੇ ਵੇ ਤਿਰ ਹੋਵਣਾ ਤੇ ਵੇ ਤਿਰ ਹੋਵਣਾ ਜੋ ਜੋ ਤੇਰਾ ਜਿਉਂ ਜਿਉ ਤੇਰਾ ਹੁਕਮ ਤੇ ਤੇਂ ਹੋਣਾ ਤੇ ਤੇਂ ਹੋਣਾ ਜੋ ਜੋ ਤੇਰਾ ਹੁਕਮ ਤੇ ਤੇਂ ਹੋਣਾ ਤੇ ਤੇਂ ਹੋਣਾ ਜੋ ਜੋ ਤੇਰਾ ਹੁਕਮ ਤੇ ਵੈ ਤੈਨ ਹੋਣਾ ਤੇ ਤੇਂ ਹੋਣਾ ਜੋ વેતે હોમણા તે તે હોમણા જ્યો તેરા હુકમ તે હોમણા હોમણા ઇત્યે ક શંગ હોસ પાવે બચન પાઈસા પઈ ગુરदासજી દે હન ਇਹਕ ਸਵਾਲ ਕਰਦਾ ਸੀ ਐ ਦੱਸੋ ਸਾਡਾ ਗੁਰੂ ਤੇਗ ਤਹਾਮ ਸ੍ਰੀ ਅੰਮ੍ਰਿਤਸਰ ਟਾਇਆ ਗਿਆ ਤੋਪਾਂ ਨਾਲ ਤੇ ਮੰਨਣਾ ਸੀ ਹੁਕਮ ਰੁੰਦੇ ਕਿ ਉੱਤਰ ਹੱਥ ਤੇ ਆਗ ਰੱਖੜੀ ਸੀ ਦੁਸ਼ਤਾ ਨੇ ਰੱਖ ਦਿੱਤੀ ਦੁੱਖ ਲੱਗਣਾ ਸੀ ਇਹ ਵੀ ਹੁਕਮ ਹੀ ਹੈ ਰੱਖ ਦਿੱਤੀ ਤੇ ਦੁੱਖ ਤਾਂ ਲੱਗੜਾ ਹੀ ਇਹ ਵੀ ਹੁਕਮ ਚ ਹੈ ਇਹ ਇਹ ਸਵਾਲ ਦਾ ਜਵਾਬ ਜਦੋਂ ਅਸੀਂ ਚੰਗੀ ਤਰ੍ਹਾਂ ਸਮਝਾਂਗੇ ਫਿਰ ਕੋਈ ਸ਼ੰਕਾ ਨਹੀਂ ਰਹੇਗੀ ਸ਼ੰਕਾ ਤੇ ਆਮ ਬੰਦੇ ਨੂੰ ਹੁੰਦਾ ਗੁਰਮਖਾ ਨੂੰ ਤੇ ਨੂੰ ਹੁੰਦਾ ਹੀ ਹੁਕਮਦੀ ਪ੍ਰਭਾਸ਼ਾ ਵੱਡੇ ਵੱਡੇ ਨੇ ਸਮਝ ਸਕਦੇ ਹੁਕਮਰ ਜਾਈ ਚਰਣਾ ਨਾਨਕ ਲਿਖਿਆ ਦਾ ਸਿੱਧਾ ਨੇ ਕਹਿ ਦਿੱਤਾ ਗੁਰਖ ਜੀ ਨੇ ਜਿਹਦੀ 9 ਲੱਖ ਸਾਲ ਦੀ ਸੱਚੇ ਪਾਤਸ਼ਾਹ ਸਮਝ ਨਹੀਂ ਆਈ ਕਹਿੰਦੇ ਤੁਸੀਂ ਆਤਮ ਗਿਆਨੀ ਨਹੀਂ ਅਵਸਥਾ ਤੋਂ ਅੰਦਰ ਵਿੱਚ ਨਹੀਂ ਹੈ ਮਹਾਰਾਜ ਹੁਕਮ ਲਿਖਿਆ ਕਿੱਥੇ ਹੈ ਮਹਾਰਾਜ ਕਹਿੰਦੇ ਤੁਹਾਡੀ ਆਤਮਾ 'ਚ ਲਿਖਿਆ ਹੁਕਮ ਅਰਜਾਈ ਚੱਲਣਾ ਨਾਨਕ ਲਿਖਿਆ ਆਤਮਾ 'ਚ ਬੋਲਦਾ ਹੈ ਕਰੋ ਬੰਦਗੀ ਸੁਣੋ ਸਿੱਧਾਂ ਨੇ ਐਵੇਂ ਨਹੀਂ ਸੀ ਦੱਕਰ ਅੜਿਆ ਗੁਰੂ ਨਾਨਕ ਜੀ ਦੇ ਚਰਨਾਂ 'ਚ ਤਾਣਾ ਨਾਨ ਤੇਰੀ ਵੱਡੀ ਕਮਾਈ ਅਸੀਂ ਅਸੀਂ ਕਿੱਥੋਂ ਸਮਝ ਲਾਂਗੇ ਗੁਰੂ ਸਮਝਾਏ ਕਿਰਪਾ ਕਰੋ ਸੱਚੇ ਪਾਤਸ਼ਾਹ ਇਹ ਵੀ ਇਸ ਤਰ੍ਹਾਂ ਲਿਖਿਆ ਸੀ ਅਗ ਰੱਖਣੀ ਸੀ ਕਿਸੇ ਦੇ ਹੱਥ ਤੇ ਸੇਕ ਲੱਗਣਾ ਸੀ ਦੁੱਖ ਲੱਗਣਾ ਸੀ ਐਵੀ ਲਿਖਿਆ ਸੀ ਹੁਣ ਕੋਈ ਸ਼ੰਕਾ ਨਹੀਂ ਰਹੇਗੀ